ਮੈਨੂੰ ਪ੍ਰਸ਼ਾਸਨ ਕਿਉਂ ਤੰਗ ਕਰ ਰਿਹਾ? ਮੈਂ ਜੇ ਦੱਸਦੀ ਪ੍ਰਸ਼ਾਸਨ ਮੈਂ ਗਲਤ ਕੰਮ ਕਰ ਰਿਹਾ, ਮੇਰੇ ਤੇ ਪ੍ਰਸ਼ਾਸਨ ਕਿਉਂ ਦਬਾਅ ਪਾ ਰਿਹਾ? ਮੈਂ ਗਲਤ ਕੰਮ ਕਰਦਾ, ਮੈਨੂੰ ਪ੍ਰਸ਼ਾਸਨ ਉੱਥੇ ਖੜਾ ਕੇ ਫਾਹੇ ਲਾ ਦੇ ਜੇ ਮੈਂ ਗਲਤ ਕੰਮ ਕਰਦਾ। ਮੈਂ ਲੋਕਾਂ ਦੀ ਗੱਲ ਨਹੀਂ ਕਰ ਰਿਹਾ। ਐਮਐਲਏ ਇੰਨੇ ਕੰਮ ਕਰਾ ਦੂਗਾ? ਦੱਸੋ ਮੈਨੂੰ। ਮੇਰੀ ਵੀ ਮਾਂ ਮਰੀ ਹੋ, ਮੇਰਾ ਸਾਰਾ ਪਰਿਵਾਰ ਹੀ ਮਰਿਆ ਹੋ, ਮੈਂ ਫਿਰ ਵੀ ਲੋਕਾਂ ਦੀ ਲੜਾਈ ਲੜ ਰਿਹਾ। ਮੇਰੇ ਤੇ ਕਿਉਂ ਪ੍ਰੈਸ਼ਰ ਬਣਾ ਰਿਹਾ ਕਿ ਉਹ ਡੀਸੀ ਸਾਹਿਬ ਇੱਥੇ ਆ ਨਹੀਂ ਸਕਦੇ? ਜੇਕਰ ਡੀਸੀ ਸਾਹਿਬ ਨਹੀਂ ਆ ਸਕਦੇ, ਮੈਂ ਨੰਗੇ ਪੈਰੀਂ ਤੁਰ ਕੇ ਉੱਥੇ ਡੀਸੀ ਸਾਹਿਬ ਦਾ ਦਫ਼ਤਰ ਤੱਕ ਜਾਣਾ। ਤੇ ਵੀ ਸ਼ੇਅਰ ਕਰਾਂਗੇ। ਔਰ ਅਸੀਂ 12 ਵੱਜ ਚੁੱਕੇ ਨੇ ਕਿ ਅਸੀਂ 12 ਵਜੇ ਦਾ ਟਾਈਮ ਸੀਗਾ। ਜੇਕਰ ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਓ, ਆਪਾਂ ਮੈਂ ਆਉਣਾ ਇੱਕ ਮਿੰਟ, ਮੈਂ ਸਾਰੇ ਪ੍ਰਸ਼ਾਸਨ ਵੀ ਧਿਆਨ ਨਾਲ ਗੱਲ ਸੁਣ ਲੈ। ਮੇਰਾ ਕੋਈ ਪਰਸਨਲ ਮਸਲਾ ਨਹੀਂ। ਮੈਨੂੰ ਪ੍ਰਸ਼ਾਸਨ ਕਿਉਂ ਤੰਗ ਕਰ ਰਿਹਾ? ਮੈਂ ਜੇ ਦੱਸਦੀ ਪ੍ਰਸ਼ਾਸਨ ਮੈਂ ਗਲਤ ਕੰਮ ਕਰ ਰਿਹਾ, ਮੇਰੇ ਤੇ ਪ੍ਰਸ਼ਾਸਨ ਕਿਉਂ ਦਬਾਅ ਪਾ ਰਿਹਾ? ਮੈਂ ਗਲਤ ਕੰਮ ਕਰਦਾ, ਮੈਨੂੰ ਪ੍ਰਸ਼ਾਸਨ ਉੱਥੇ ਖੜਾ ਕੇ ਫਾਹੇ ਲਾ ਦੇ ਜੇ ਮੈਂ ਗਲਤ ਕੰਮ ਕਰਦਾ। ਮੈਂ ਗੁਰੂ ਘਰ ਦੇ ਵਿੱਚ ਖੜ ਕੇ ਗੱਲ ਕਹਿਣਾ, ਤੁਸੀਂ ਸਾਰੇ ਮੇਰੇ ਇੱਥੇ ਭਰਾ ਖੜੇ ਹੋ, ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ, ਮੈਂ ਲੋਕਾਂ ਦੀ ਸਿਰ ਧੜ ਦੀ ਬਾਜ਼ੀ ਲਾ ਕੇ ਲੜਨਾ। ਮੇਰੇ ਤੇ ਪ੍ਰਸ਼ਾਸਨ ਕਿਉਂ ਪ੍ਰੈਸ਼ਰ ਬਣਾ ਰਿਹਾ? ਜੇ ਇੱਥੇ ਮੇਰੇ ਤੇ ਇੱਕ ਮਿੰਟ, ਮੇਰੇ ਤੇ ਕਿਉਂ ਪ੍ਰੈਸ਼ਰ ਬਣਾ ਰਿਹਾ ਕਿ ਉਹ ਡੀਸੀ ਸਾਹਿਬ ਇੱਥੇ ਆ ਨਹੀਂ ਸਕਦੇ? ਜੇਕਰ ਡੀਸੀ ਸਾਹਿਬ ਨਹੀਂ ਆ ਸਕਦੇ, ਮੈਂ ਨੰਗੇ ਪੈਰੀਂ ਤੁਰ ਕੇ ਉੱਥੇ ਡੀਸੀ ਸਾਹਿਬ ਦਾ ਦਫ਼ਤਰ ਤੱਕ ਜਾਣਾ। ਮੈਂ ਮਾਰਚ ਕਰੂੰਗਾ, ਮੈਂ ਜਾਊਂਗਾ ਉੱਥੇ ਤੱਕ। ਜੇ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਆ ਥੋੜ੍ਹਾ। ਇੱਕ ਮਿੰਟ, ਅੱਜ ਡੀਸੀ ਸਾਹਿਬ ਇੱਥੇ ਆਉਣਗੇ, ਜ਼ਿਲ੍ਹੇ ਦੇ ਮੁੱਖ ਜਿਹੜੇ ਕਿ ਜਿਨ੍ਹਾਂ ਕੋਲੇ ਮੁੱਖ ਪਾਵਰ ਆ ਜ਼ਿਲ੍ਹੇ ਦੀ, ਉਹ ਆਉਣਗੇ। ਉਹਨਾਂ ਦੇ ਆਉਣ ਨਾਲ ਮੀਡੀਆ ਦੇ ਵਿੱਚ ਵੀ ਗੱਲ ਜਾਣੀ ਆ, ਫਰਕ ਵੀ ਇਸ ਚੀਜ਼ ਦਾ ਪੈਣਾ। ਇਸ ਚੀਜ਼ ਦਾ ਸਾਨੂੰ ਵੀ ਇਸ ਚੀਜ਼ ਦਾ ਪਤਾ ਕਿ ਸਰਕਾਰ ਦੇ ਕੰਨ ਹੀ ਤਾਂ ਖੁੱਲਣਗੇ। ਸਾਡੇ ਤੇ ਕਿਉਂ ਪ੍ਰੈਸ਼ਰ ਪਾਇਆ ਜਾ ਰਿਹਾ? ਜਾਂ ਤਾਂ ਮੈਨੂੰ ਦੱਸੋ ਮੈਂ ਗਲਤ ਕੀ ਕਰਦਾ। ਆ 1000 ਬੰਦਾ ਹੈ। ਇੱਕ ਮਿੰਟ, ਇੱਕ ਮਿੰਟ, ਇੱਥੇ ਇੱਕ ਐਮਐਲਏ ਡੀਸੀ ਸਾਹਿਬ ਨੂੰ ਬੁਲਾਵੇ। ਇੱਕ ਮਿੰਟ, ਸੁਣਨ ਵਾਲੀ ਗੱਲ ਹੈ। ਆ ਮੀਡੀਆ ਵੀ ਮੇਰੀ ਗੱਲ ਸੁਣੋ। ਇੱਥੇ ਕੋਈ ਐਮਐਲਏ ਆਵੇ, ਡੀਸੀ ਸਾਹਿਬ ਨੂੰ ਬੁਲਾਵੇ, ਡੀਸੀ ਸਾਹਿਬ ਉੱਥੇ ਆਉਂਦੇ ਨੇ। ਇੱਕ ਮਿੰਟ, ਮੈਂ ਲੋਕਾਂ ਦੀ ਗੱਲ ਨਹੀਂ ਕਰ ਰਿਹਾ। ਐਮਐਲਏ ਇੰਨੇ ਕੰਮ ਕਰਾ ਦੂਗਾ? ਦੱਸੋ ਮੈਨੂੰ, ਐਮਐਲਏ ਇੰਨੇ ਕੰਮ ਕਰਾ ਦੂਗਾ? ਇੱਕ ਮਿੰਟ ਭੈਣੇ, ਇੱਕ ਮਿੰਟ ਭੈਣੇ, ਮੇਰੀ ਵੀ ਮਾਂ ਦੀ ਡੈਥ ਹੋਈ ਹੋਈ ਹੈ, ਮੇਰੀ ਵੀ ਮਾਂ ਮਰੀ ਹੋਈ, ਮੇਰਾ ਸਾਰਾ ਪਰਿਵਾਰ ਹੀ ਮਰਿਆ ਹੋਇਆ, ਮੈਂ ਫਿਰ ਵੀ ਲੋਕਾਂ ਦੀ ਲੜਾਈ ਲੜ ਰਿਹਾ। ਸੁਣ ਲਓ ਮੇਰੀ ਧਿਆਨ ਨਾਲ ਗੱਲ, ਮਾੜਾ ਸਬਰ ਰੱਖ ਲਓ, ਜਿਹੜੀ ਮੈਂ ਗੱਲ ਕਰ ਰਿਹਾ ਸੁਣ ਲਓ। ਇਸ ਕਰਕੇ ਜੇਕਰ ਡੀਸੀ ਸਾਹਿਬ ਨਹੀਂ ਆਉਣਗੇ, ਮੈਂ ਨੰਗੇ ਪੈਰੀਂ ਮਾਰਚ ਕਰੂੰ। ਜਿਹੜੇ ਜਿਹੜੇ ਮੇਰੇ ਪਿੱਛੇ ਕਰ ਸਕਦੇ ਨੇ, ਤੁਸੀਂ ਕਰਿਓ ਮਾਰਚ, ਆਪਾਂ ਚੱਲਾਂਗੇ। ਗੱਲ ਤਾਂ ਇਹ ਆ, ਹੁਣ ਸਾਨੂੰ ਕੀ ਕਿਹਾ ਜਾ ਰਿਹਾ ਬਾਰ-ਬਾਰ ਕਿ ਤੁਸੀਂ, ਸਾਨੂੰ ਪਤਾ ਸਰਕਾਰ ਦਾ ਕਿਹੜਾ ਬੰਦਾ ਆਊਗਾ, ਸਰਕਾਰ ਦਾ ਇੱਥੇ ਕੋਈ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਆ ਜਾਊਗਾ ਵੋਟਾਂ ਦੀ ਗੱਲ ਕਰਨ, ਆਪਦਾ ਇੱਥੇ ਚਿਹਰਾ ਚਮਕਾਉਣ। ਅਸੀਂ ਉਹਨੂੰ ਨਹੀਂ ਲਿਆਉਣਾ ਚਾਹੁੰਦੇ, ਅਸੀਂ ਉਹਨੂੰ ਨਹੀਂ ਦਿਖਾਉਣਾ ਚਾਹੁੰਦੇ ਇੱਥੇ। ਸਰਕਾਰ ਦਾ ਕੋਈ ਜਿਹੜਾ ਨਾ ਆਮ ਆਦਮੀ ਪਾਰਟੀ ਦਾ ਬੰਦਾ ਆਵੇ, ਅਸੀਂ ਉਹਨੂੰ ਨਹੀਂ ਬੁਲਾਉਣਾ ਚਾਹੁੰਦੇ। ਅਸੀਂ ਤਾਂ ਜਿਹੜਾ ਸਾਡਾ ਮੁੱਖ ਅਧਿਕਾਰੀ ਡੀਸੀ ਆ, ਅਸੀਂ ਤਾਂ ਉਹਨੂੰ ਹੀ ਮੰਗ ਪੱਤਰ ਦੇਣਾ ਹੈ। ਇਹੀ ਗੱਲ ਆ।